ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਵਾਰਤਕ ਕਵੀ, ਵਾਰਤਕ ਭਾਗ ਨੂੰ ਕਵਰ ਕਰਾਂਗੇ। ਸਾਡੀ ਪ੍ਰੀਵੀਅਸ ਵੀਡੀਓ ਵਿੱਚ ਅਸੀਂ ਆਧੁਨਿਕ ਭਾਗ ਨੂੰ ਖਤਮ ਕਰ ਚੁੱਕੇ ਹਾਂ। ਸਾਡਾ ਨਿਊ ਚੈਪਟਰ ਹੈ ਜਿਸ ਵਿੱਚ ਅਸੀਂ ਵਾਰਤਕ ਕਵੀ ਬਾਰੇ ਗੱਲ ਕਰਾਂਗੇ। ਸਾਡੇ ਅੱਜ ਦੇ ਟੌਪਿਕ ਵਿੱਚ ਅਸੀਂ ਗੱਲ ਕਰਾਂਗੇ principal teja singh ਜੀ ਦੇ ਬਾਰੇ। ਚਲੋ ਫਿਰ ਸ਼ੁਰੂ ਕਰੀਏ ਆਪਣਾ ਅੱਜ ਦਾ ਟੌਪਿਕ। ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਵੀਡੀਓ ਬਹੁਤ ਹੀ ਤੁਹਾਡੇ ਲਈ ਬੈਨੀਫਿਟ ਰਹੇਗੀ। ਇਹਦੇ ਵਿੱਚ ਜੋ ਜੋ ਪੁਆਇੰਟ ਇੰਪੋਰਟੈਂਟ ਬਣਦਾ ਉਹ ਸਭ ਚੰਗੀ ਤਰ੍ਹਾਂ ਕਲੀਅਰ ਕਰਵਾਇਆ ਜਾਵੇਗਾ। ਚਲੋ ਫਿਰ ਸ਼ੁਰੂ ਕਰੀਏ ਆਪਣਾ ਅੱਜ ਦਾ topic principal Teja Singh ji. Principal Teja Singh ਦਾ ਜਨਮ, ਇਹਨਾਂ ਦਾ ਜਨਮ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਔਰ ਇਹਨਾਂ ਦੀ ਡੈਥ ਦਸ ਜਨਵਰੀ ਉੱਨੀ ਸੌ ਅਠਵੰਜਾ ਵਿੱਚ ਹੋਈ ਸੀ। ਸਿੱਖ ਦਰਸ਼ਨ ਨਾਲ ਜੁੜੇ ਲੇਖਕ, ਅਧਿਆਪਕ ਅਤੇ ਅਨੁਵਾਦਕ ਸਨ। ਕਹਿੰਦੇ ਕਿ ਇਹ ਸਿੱਖ ਦਰਸ਼ਨ ਨਾਲ ਵੀ ਜੁੜੇ ਸਨ, ਇੱਕ ਲੇਖਕ ਵੀ ਬਹੁਤ ਵੱਡੇ ਸਨ, ਇੱਕ ਅਧਿਆਪਕ ਵੀ ਸੀ, ਇੱਕ ਅਨੁਵਾਦਕ ਵੀ ਸੀ। ਨੈਕਸਟ ਹੈ, ਉਹ ਪੰਜਾਬੀ ਦੇ ਪਹਿਲੀ ਪੀੜ੍ਹੀ ਦੇ ਵਾਰਤਕਾਰ ਹਨ। ਅਗਰ ਇਹ ਬਹੁਤ ਹੀ ਇੰਪੋਰਟੈਂਟ ਹੈ, ਪੇਪਰ 'ਚ ਆ ਸਕਦਾ ਹੈ ਕਿ ਪੰਜਾਬੀ ਦੀ ਪਹਿਲੀ ਪੀੜ੍ਹੀ ਦੇ ਵਾਰਤਕਾਰ ਕੌਣ ਸਨ, ਪਹਿਲੀ ਪੀੜ੍ਹੀ ਦੇ ਕੌਣ ਸਨ? ਤੇਜਾ ਸਿੰਘ ਜੀ। ਸਾਡੀ ਜਿਹੜੀ ਪਹਿਲੀ ਵੀਡੀਓ ਹੀ ਤੇਜਾ ਸਿੰਘ ਜੀ ਦੀ ਹੈ, ਤੁਸੀਂ ਯਾਦ ਵੀ ਰੱਖਣਾ। ਔਰ ਪਹਿਲੀ ਪੀੜ੍ਹੀ ਦੇ ਵਾਰਤਕਾਰ ਵੀ ਕੌਣ ਸਨ? Principal Teja Singh ji. ਅੰਗਰੇਜ਼ੀ ਅਤੇ ਪੰਜਾਬੀ ਭਾਸ਼ਾਵਾਂ ਵਿੱਚ ਉਸ ਨੇ ਅਨੇਕ ਪੁਸਤਕਾਂ ਰਚੀਆਂ ਅਤੇ ਪੰਜਾਬੀ ਭਾਸ਼ਾ, ਸਾਹਿਤ, ਧਰਮ ਅਤੇ ਇਤਿਹਾਸ ਦੇ ਖੇਤਰਾਂ ਵਿੱਚ ਆਪਣੀ ਪ੍ਰਤਿਭਾ ਦੀ ਛਾਪ ਛੱਡੀ। ਕਹਿੰਦੇ ਕਿ ਪਰਫੈਕਸ principal teja singh ਜੀ ਨੇ ਬਹੁਤ ਸਾਰੀਆਂ ਕਿਤਾਬਾਂ ਰਚੀਆਂ, ਬਹੁਤ ਸਾਰਾ ਧਰਮ ਵਾਸਤੇ, ਬਹੁਤ ਸਾਰਾ ਇਤਿਹਾਸ ਵਾਸਤੇ ਇਹਨਾਂ ਨੇ ਕੰਮ ਕੀਤਾ। ਹੁਣ ਤੁਹਾਨੂੰ ਕੁਛ ਮੈਂ ਇੰਪੋਰਟੈਂਟ ਪੁਆਇੰਟ ਲਿਖਾਵਾਂਗੀ, ਤੁਸੀਂ ਇਹ ਪੁਆਇੰਟ ਨੂੰ ਯਾਦ ਰੱਖਣਾ ਹੈ। ਅਗਰ ਸਿੰਪਲੀ ਪੁੱਛਿਆ ਜਾਵੇਗਾ ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਹੈ, ਤੁਸੀਂ ਯਾਦ ਰੱਖਣਾ ਬਲਕਾਰ ਸਿੰਘ। ਪੇਪਰ 'ਚ ਕਈ ਵਾਰ ਮਾਤਾ ਪਿਤਾ ਦਾ ਨਾਮ ਵੀ ਪੁੱਛ ਲੈਂਦੇ ਕਿ ਮਾਤਾ ਦਾ ਨਾਮ ਕੀ ਸੀਗਾ ਜਾਂ ਪਿਤਾ ਦਾ ਨਾਮ ਕੀ ਸੀਗਾ, ਕਈ ਵਾਰ ਪੇਪਰ 'ਚ ਪੁੱਛ ਲੈਂਦੇ। ਇਹ ਇਹਨਾਂ ਦੇ ਮਾਤਾ ਔਰ ਪਿਤਾ ਜੀ ਦਾ ਨਾਮ ਸੀਗਾ। ਇੱਕ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ ਇਹਨਾਂ ਦੇ ਬਚਪਨ ਦਾ ਨਾਮ। ਅਗਰ ਇਹਨਾਂ ਦੇ ਬਚਪਨ ਦੇ ਨਾਮ ਦੀ ਗੱਲ ਕਰੀਏ, ਇਹਨਾਂ ਦੇ ਬਚਪਨ ਦਾ ਨਾਮ ਤੇਜਾ ਰਾਮ ਸੀਗਾ। ਇਹਨਾਂ ਨੂੰ ਬਚਪਨ ਵਿੱਚ ਤੇਜਾ ਰਾਮ, ਤੇਜਾ ਰਾਮ ਕਹਿੰਦੇ ਸੀ। ਠੀਕ ਹੈ, ਇਹ ਤਿੰਨ ਪੁਆਇੰਟ ਹੈ ਜਿਹੜੇ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬਣ ਜਾਂਦੇ ਨੇ। ਇਸ ਤੋਂ ਇਲਾਵਾ ਇਹਨਾਂ ਨੂੰ ਕੀ ਕੀ ਕਿਹਾ ਜਾਂਦਾ ਹੈ? ਠੀਕ ਹੈ, ਪਹਿਲਾਂ ਤਾਂ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪਹਿਲੀ ਪੀੜ੍ਹੀ ਦਾ ਵਾਰਤਕਾਰ। ਪਹਿਲਾਂ ਤਾਂ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪਹਿਲੀ ਪੀੜ੍ਹੀ ਦੇ ਵਾਰਤਕਾਰ। ਸੈਕੰਡਲੀ ਇਹਨਾਂ ਨੂੰ ਕਿਹਾ ਜਾਂਦਾ ਹੈ ਪੰਜਾਬੀ ਦਾ ਪੰਜਾਬੀ ਦਾ ਉਸਤਾਦ। ਸੈਕੰਡਲੀ ਇਹਨਾਂ ਨੂੰ ਕਿਹਾ ਜਾਂਦਾ ਹੈ ਪੰਜਾਬੀ ਦਾ ਉਸਤਾਦ ਸ਼ੈਲੀਕਾਰ, ਪੰਜਾਬੀ ਦਾ ਉਸਤਾਦ ਸ਼ੈਲੀਕਾਰ। ਪੇਪਰ 'ਚ ਪੁੱਛ ਸਕਦੇ ਆ ਕਿ ਪੰਜਾਬੀ ਦਾ ਉਸਤਾਦ ਸ਼ੈਲੀਕਾਰ ਕਿਹਨਾਂ ਨੂੰ ਕਿਹਾ ਜਾਂਦਾ ਹੈ, ਤੁਸੀਂ ਯਾਦ ਰੱਖਣਾ principal teja singh ਜੀ ਨੂੰ। ਇੱਕ ਹੋਰ ਨਾਮ ਤੋਂ ਫੇਮਸ ਹੈ ਟਕਸਾਲੀ। ਟਕਸਾਲੀ ਤੇ ਵਾਦੀ ਨਿਬੰਧਕਾਰ। ਇਹਨਾਂ ਨੂੰ ਇਸ ਨਾਮ ਨਾਲ ਨਾਮ ਦਾ ਦਰਜਾ ਵੀ ਦਿੱਤਾ ਗਿਆ ਹੈ। ਔਰ ਫੋਰਥ ਦਰਜਾ ਦਿੱਤਾ ਗਿਆ ਹੈ ਇਹਨਾਂ ਨੂੰ ਐਂਗਲੋ ਪੰਜਾਬੀ ਡਿਕਸ਼ਨਰੀ ਲਿਖਣ ਵਾਲਾ। ਇਹਨਾਂ ਨੂੰ ਕਿਹਾ ਗਿਆ ਹੈ ਕਿ ਇਹਨਾਂ ਨੇ ਐਂਗਲੋ ਪੰਜਾਬੀ ਡਿਕਸ਼ਨਰੀ ਵੀ ਲਿਖੀ ਸੀ। ਇਹ ਚਾਰੇ ਹੀ ਪੁਆਇੰਟ ਪੇਪਰ ਦੇ ਪਰਪਸ ਤੇ ਬਹੁਤ ਇੰਪੋਰਟੈਂਟ ਬਣ ਜਾਂਦੇ ਆ। ਪਹਿਲੀ ਪੀੜ੍ਹੀ ਵਾਰਤਕਾਰ ਕੌਣ ਸੀਗਾ? ਪੰਜਾਬੀ ਦਾ ਉਸਤਾਦ ਸ਼ੈਲੀਕਾਰ ਕਿਹਨੂੰ ਕਿਹਾ ਜਾਂਦਾ ਹੈ? ਠੀਕ ਹੈ, ਟਕਸਾਲੀ ਤੇ ਯਥਾਰਥਵਾਦੀ ਨਿਬੰਧਕਾਰ ਦੀ ਗੱਲ ਕੌਣ ਕਰਦਾ ਹੈ? ਔਰ ਫੋਰਥ ਹੈ ਐਂਗਲੋ ਐਂਗਲੋ ਪੰਜਾਬੀ ਡਿਕਸ਼ਨਰੀ ਲਿਖਣ ਵਾਲਾ ਕੌਣ ਸੀਗਾ? ਤੁਸੀਂ ਯਾਦ ਰੱਖਣਾ, ਸਭ ਦਾ ਆਨਸਰ ਹੋਣਾ ਚਾਹੀਦਾ ਹੈ principal teja singh ਜੀ। ਇਹਨਾਂ ਨੂੰ ਕਈ ਵਾਰ ਕਈ ਕਿਤਾਬਾਂ ਤੇ ਲਿਖਿਆ ਗਿਆ ਇਹਨਾਂ ਬਾਰੇ ਕਿ ਇਹਨਾਂ ਨੂੰ ਪੰਜਾਬੀ ਦਾ ਮਿਸਾਲੀ ਨਿਬੰਧਕਾਰ ਵੀ ਕਿਹਾ ਜਾਂਦਾ ਹੈ, ਮਿਸਾਲੀ ਨਿਬੰਧਕਾਰ ਵੀ ਕਿਹਾ ਜਾਂਦਾ, ਕਿਉਂਕਿ ਇਹਨਾਂ ਦੇ ਨਿਬੰਧ ਨਿਬੰਧਾਂ ਬਾਰੇ ਬਹੁਤ ਹੀ ਜ਼ਿਆਦਾ ਡਿਟੇਲ ਵਿੱਚ ਇਹਨਾਂ ਨੇ ਲਿਖਿਆ ਸੀਗਾ ਨਿਬੰਧਾਂ ਕਰਕੇ, ਨਿਬੰਧਾਂ ਬਾਰੇ। ਇਸ ਕਰਕੇ ਇਹਨਾਂ ਨੂੰ ਪੰਜਾਬੀ ਦਾ ਮਿਸਾਲੀ ਨਿਬੰਧਕਾਰ ਵੀ ਕਿਹਾ ਜਾਂਦਾ ਹੈ। ਇਹ ਪੰਜੇ ਜਿਹੜੇ ਤੁਹਾਨੂੰ ਪੰਜ ਪੁਆਇੰਟ ਲਿਖਾਏ ਹੈ, ਇਹ ਪੰਜ ਪੁਆਇੰਟ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਤੁਸੀਂ ਇਹ ਪੰਜ ਪੁਆਇੰਟ ਨੂੰ ਨੋਟ ਕਰਕੇ ਰੱਖਣਾ ਹੈ, ਪੇਪਰ 'ਚ ਕਿਸੇ ਵੀ ਤਰੀਕੇ ਨਾਲ ਇਹਨੂੰ ਘੁਮਾ ਕੇ ਪੁੱਛਿਆ ਜਾ ਸਕਦਾ ਹੈ। ਚਲੋ ਫਿਰ ਨੈਕਸਟ ਮੂਵ ਕਰਨੇ ਆ। ਹੁਣ ਇਹਦੇ ਜਨਮ ਦਾ ਵੇਰਵਾ ਦੇਖਦੇ ਹਾਂ, ਇਹਦਾ ਜਨਮ ਕਿੱਥੇ ਹੋਇਆ ਸੀਗਾ। ਤੇਜਾ ਸਿੰਘ ਦਾ ਜਨਮ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਨੂੰ ਬਤੌਰ ਤੇਜ ਰਾਮ ਬਰਤਾਨਵੀ ਪੰਜਾਬ ਦੇ ਰਾਵਲਪਿੰਡੀ ਜ਼ਿਲ੍ਹੇ ਦੇ ਪਿੰਡ ਅੰਡਿਆਲਾ ਵਿਖੇ ਇੱਕ ਹਿੰਦੂ ਪਰਿਵਾਰ ਵਿੱਚ ਹੋਇਆ ਸੀਗਾ। ਇਸ ਕਰਕੇ ਇਹਨਾਂ ਦਾ ਨਾਮ ਕੀ ਸੀਗਾ? ਤੇਜ ਰਾਮ। ਪਹਿਲਾਂ ਇਹਦਾ ਨਾਮ ਕੀ ਸੀਗਾ? ਤੇਜ ਰਾਮ, ਕਿਉਂਕਿ ਪਹਿਲਾਂ ਇਹਨਾਂ ਦਾ ਜਨਮ ਕਿੱਥੇ ਹੋਇਆ ਸੀਗਾ? ਹਿੰਦੂ ਹਿੰਦੂ ਪਰਿਵਾਰ ਵਿੱਚ ਹੋਇਆ ਸੀਗਾ। ਬਾਅਦ ਵਿੱਚ ਇਹਨਾਂ ਨੇ ਆਪਣਾ ਧਰਮ ਕਨਵਰਟ ਕਰਵਾ ਲਿਆ। ਕਿਹਦੇ ਵਿੱਚ ਕਨਵਰਟ ਕੀਤਾ ਸੀਗਾ? ਸਿੱਖ ਧਰਮ ਤੇ। ਫਿਰ ਇਹਦਾ ਨਾਮ ਕੀ ਬਣ ਗਿਆ? ਤੇਜਾ ਸਿੰਘ। ਠੀਕ ਹੈ, ਇੱਥੋਂ ਕਨਫਿਊਜ਼ ਨਹੀਂ ਰਹਿਣਾ ਕਿ ਪਹਿਲਾ ਨਾਮ ਤੇਜਾ ਰਾਮ ਸੀਗਾ ਔਰ ਬਾਅਦ ਚ ਤੇਜਾ ਸਿੰਘ ਕਿਉਂ ਹੋਇਆ, ਕਿਉਂਕਿ ਪਹਿਲਾਂ ਉਹ ਹਿੰਦੂ ਪਰਿਵਾਰ ਨਾਲ ਰਿਲੇਟਡ ਸੀਗੇ ਔਰ ਬਾਅਦ ਵਿੱਚ ਇਹਨਾਂ ਨੇ ਸਿੱਖੀ ਕਬੂਲ ਕਰ ਲਈ, ਜਿਹਦੇ ਨਾਲ ਸਿੱਖੀ ਕਬੂਲ ਕਰਨ ਨਾਲ ਇਹਦੇ ਨਾਮ ਦੇ ਪਿੱਛੇ ਕੀ ਲੱਗ ਗਿਆ? ਇਹਦੇ ਨਾਮ ਦੇ ਪਿੱਛੇ ਸਿੰਘ ਲੱਗ ਗਿਆ। ਅਗਰ ਮੁੱਢਲੀ ਸਿੱਖਿਆ ਦੀ ਗੱਲ ਕੀਤੀ ਜਾਵੇ, ਮੁੱਢਲੀ ਵਿੱਦਿਆ ਢੱਲੇ ਅਤੇ ਸਗਰੋਏ ਦੇ ਹਾਸਲ ਕਰਕੇ ਉਹਨਾਂ ਆਪਣੀ ਉਚੇਰੀ ਵਿੱਦਿਆ ਐਮ ਏ ਅੰਗਰੇਜ਼ੀ, ਇਹਨਾਂ ਨੇ ਐਮ ਏ ਕਿਹਦੇ ਵਿੱਚ ਕੀਤੀ ਸੀਗੀ? ਇੰਗਲਿਸ਼ ਵਿੱਚ। ਪੇਪਰ 'ਚ ਪੁੱਛ ਸਕਦੇ ਆ ਕਿ principal teja singh ਜੀ ਨੇ ਐਮ ਏ ਕਿਹਦੇ ਵਿੱਚ ਕੀਤੀ ਸੀ? ਯਾਦ ਰੱਖਣਾ ਅੰਗਰੇਜ਼ੀ ਵਿੱਚ। ਠੀਕ ਹੈ, ਦੇਹਾਂਤ ਕਦੋਂ ਹੋਇਆ? ਦਸ ਜਨਵਰੀ ਉੱਨੀ ਸੌ ਅਠਵੰਜਾ ਨੂੰ ਦਿਲ ਦਾ ਦੌਰਾ। ਕਿੱਦਾਂ ਹੋਇਆ? ਇਹਨਾਂ ਨੂੰ ਹਾਰਟ ਅਟੈਕ ਆਇਆ ਸੀਗਾ, ਦਿਲ ਦਾ ਦੌਰਾ ਪਿਆ ਸੀਗਾ, ਜਿਹਦੇ ਨਾਲ ਇਹਨਾਂ ਦਾ ਦੇਹਾਂਤ ਹੋ ਗਿਆ। ਅਗਰ ਨੈਕਸਟ ਮੂਵ ਕਰਾਂਗੇ ਅਕਾਲੀ ਲਹਿਰ, ਇਹਨਾਂ ਦਾ ਅਕਾਲੀ ਲਹਿਰ ਵਿੱਚ ਬਹੁਤ ਹੀ ਜ਼ਿਆਦਾ ਯੋਗਦਾਨ ਸੀਗਾ। ਕਿਸ ਤਰ੍ਹਾਂ ਸੀਗਾ ਦੇਖੋ, ਇਸ ਉਪਰੰਤ ਉਸ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪੜ੍ਹਾਉਣ ਲੱਗ ਪਏ।
ਪਰ ਕਾਲਜ ਦੇ ਮੈਨੇਜਮੈਂਟ ਸਰਕਾਰ ਪੱਖੀਆਂ ਕੋਲ ਸੀ। ਸਰਕਾਰੀ ਦਖਲਅੰਦਾਜ਼ੀ ਦਾ ਵਿਰੋਧ ਕਰਦੇ ਕਾਲਜ ਦੇ ਤੇਰਾਂ ਅਧਿਆਪਕਾਂ ਨੇ ਅਸਤੀਫਾ ਦੇ ਦਿੱਤਾ। ਪੇਪਰ 'ਚ ਪੁੱਛ ਸਕਦੇ ਆ, ਇਹਦੇ ਨਾਲ ਰਲ ਕੇ ਕਿੰਨੇ ਅਧਿਆਪਕਾਂ ਨੇ ਅਸਤੀਫਾ ਦਿੱਤਾ ਸੀਗਾ? ਯਾਦ ਰੱਖਣਾ, ਤੇਰਾਂ। ਉਹਨਾਂ ਵਿੱਚੋਂ ਪ੍ਰੋਫੈਸਰ ਜਾਂ principal teja singh ਵੀ ਸਨ। ਇਸ ਦੌਰਾਨ ਉਹਨਾਂ ਨੇ ਅਕਾਲੀ ਲਹਿਰ ਦੇ ਰੂਪ ਵਿੱਚ ਆਜ਼ਾਦੀ ਸੰਗਰਾਮ ਵਿੱਚ ਦੇ ਜੇਲ੍ਹ ਨੂੰ ਜਾਣਾ ਪਿਆ। ਕਦੋਂ ਜੇਲ੍ਹ 'ਚ ਗਏ ਸੀਗੇ? ਉੱਨੀ ਸੌ ਤਰੇਈ ਵਿੱਚ, ਠੀਕ ਹੈ। ਔਰ ਫਿਰ ਤੋਂ ਉੱਨੀ ਸੌ ਪੱਚੀ ਵਿੱਚ ਇਹਨਾਂ ਨੇ ਖਾਲਸਾ ਕਾਲਜ ਨੂੰ ਰੀਜੁਆਇਨ ਕਰ ਲਿਆ ਸੀਗਾ, ਠੀਕ ਹੈ। ਪੁੱਛ ਸਕਦਾ, ਤੁਹਾਨੂੰ ਮੈਂ ਡਿਟੇਲ ਵਿੱਚ ਦੱਸਦਾ ਕਿ ਇਹਨਾਂ ਨੇ ਅਕਾਲੀ ਲਹਿਰ ਵਿੱਚ ਕਿੱਦਾਂ ਗਏ ਔਰ ਕਿਉਂ ਗਏ, ਤੁਹਾਨੂੰ ਇਹ ਡਿਟੇਲ ਵਿੱਚ ਦੱਸ ਦਿੱਤਾ ਗਿਆ। ਹੁਣ ਦੇਖੋ, ਇਹਨਾਂ ਨੇ ਪ੍ਰਿੰਸੀਪਲ ਦੇ ਬਾਅਦ ਕਿੱਥੇ ਕਿੱਥੇ ਨੌਕਰੀ ਕੀਤੀ। ਪਹਿਲਾਂ ਇਹਨਾਂ ਨੇ ਖਾਲਸਾ ਕਾਲਜ ਮੁੰਬਈ ਦੇ ਪ੍ਰਿੰਸੀਪਲ ਰਹਿਣ ਤੋਂ ਬਾਅਦ, ਪਹਿਲਾਂ ਮੁੰਬਈ ਦੇ ਪ੍ਰਿੰਸੀਪਲ ਵੀ ਰਹੇ, ਤੋਂ ਬਾਅਦ ਤੇਜਾ ਸਿੰਘ ਪੂਰੀ ਪੰਜਾਬੀ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਦੇ ਵਜੋਂ ਕੰਮ ਕਰਦੇ ਸਨ। ਉੱਨੀ ਸੌ ਉਨਤਾਲੀ ਵਿੱਚ ਉਹ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਬਣੇ ਤੇ ਨਾਲ ਨਾਲ ਹੀ ਨਾਲ ਉਹ ਨਵੇਂ ਪੰਜਾਬੀ ਭਾਸ਼ਾ ਵਿਭਾਗ ਦੇ ਸਕੱਤਰ ਦੇ ਵਿੱਚ ਡਾਇਰੈਕਟਰ ਵੀ ਰਹੇ। ਉੱਨੀ ਸੌ ਇਕਵੰਜਾ ਵਿੱਚ ਉਹ ਸੇਵਾ ਸਰਕਾਰੀ ਸੇਵਾ ਤੋਂ ਮੁਕਤ ਹੋ ਗਏ। ਇਹ ਵਾਲਾ ਬਣ ਸਕਦਾ ਪੇਪਰ 'ਚ ਕਿ principal teja singh ਜੀ ਕਦੋਂ ਸਰਕਾਰੀ ਸੇਵਾ ਤੋਂ ਮੁਕਤ ਹੋਏ ਸੀ? ਤੁਸੀਂ ਯਾਦ ਰੱਖਣਾ, ਉੱਨੀ ਸੌ ਇਕਵੰਜਾ ਵਿੱਚ ਇਹਨਾਂ ਨੇ ਆਪਣੀ ਸਾਰੀ ਹੀ ਜੋਬ ਵਗੈਰਾ ਛੱਡ ਦਿੱਤੀ ਸੀਗੀ ਔਰ ਆਪਣੀ ਸਰਕਾਰੀ ਸੇਵਾ ਤੋਂ ਮੁਕਤ ਹੋ ਗਏ ਸਨ। ਨੈਕਸਟ ਹੈ ਵਾਰਤਕ ਸੰਗ੍ਰਹਿ। ਵਾਰਤਕ ਸੰਗ੍ਰਹਿ ਕਿਹੜੇ ਕਿਹੜੇ ਦਿੱਤੇ ਉਹਨਾਂ ਨੇ? ਸਹੀ ਸੁਆ ਇਹਦਾ ਵਾਰਤਕ ਸੰਗ੍ਰਹਿ ਹੈ, ਨਵੀਆਂ ਸੋਚਾਂ, ਸੱਭਿਆਚਾਰ, ਸਾਹਿਤ ਦਰਸ਼ਨ, ਗੁਸਲਖਾਨਾ ਔਰ ਘਰ ਦਾ ਪਿਆਰ। ਜਿਹੜਾ ਘਰ ਦਾ ਪਿਆਰ ਹੈ, ਇਹ ਸਾਡੀ ਸਾਹਿਤਮਾਲਾ ਵਿੱਚ ਹੈ। ਇਹ ਜਿਹੜੇ ਵਾਰਤਕ ਸੰਗ੍ਰਹਿ ਹੈ, ਪੇਪਰ ਵਿੱਚ ਡਾਇਰੈਕਟਲੀ ਪੁੱਛ ਸਕਦੇ ਆ ਕਿ ਕਦੋਂ ਇਹਨਾਂ ਨੇ ਕਿਹੜਾ ਵਾਰਤਕ ਸੰਗ੍ਰਹਿ ਕਦੋਂ ਦਿੱਤਾ, ਕਿਹੜਾ ਵਾਰਤਕ ਸੰਗ੍ਰਹਿ ਕਦੋਂ ਦਿੱਤਾ, ਪੇਪਰ 'ਚ ਡਾਇਰੈਕਟਲੀ ਹੀ ਪੁੱਛ ਸਕਦੇ ਆ। ਅਗਰ ਇਹਨਾਂ ਦੇ ਨਿਬੰਧ ਦੀ ਗੱਲ ਕੀਤੀ ਜਾਵੇ ਨਾ, ਇਹਨਾਂ ਦੇ ਨਿਬੰਧ ਲਈ ਇੱਕ ਲਾਈਨ ਬੜੀ ਫੇਮਸ ਹੈ, ਠੀਕ ਹੈ। ਮਸ਼ਹੂਰ ਨਿਬੰਧਕਾਰੀ ਸੀਗੇ, ਇਹਨਾਂ ਦੇ ਨਿਬੰਧ ਲਈ ਇੱਕ ਲਾਈਨ ਬਹੁਤ ਵਾਰ ਕਿਹਾ ਜਾਂਦਾ ਹੈ। ਇਹ ਲਾਈਨ ਲਿਖ ਲਓ, ਪੇਪਰ 'ਚ ਪੁੱਛ ਸਕਦੇ ਆ ਕਿ ਇਹ ਲਾਈਨ ਕਿਹਦੀ ਹੈ। ਪੱਗ ਬੰਦਾ ਪੱਗ ਬੰਨ੍ਹਦਾ ਚਿਣ ਚਿਣ ਕੇ, ਗੱਲਾਂ ਕਰਦਾ ਪੁਣ ਪੁਣ ਕੇ, ਗੱਲਾਂ ਕਰਦਾ ਪੁਣ ਪੁਣ ਕੇ। ਇਹ ਲਾਈਨ principal teja singh ਜੀ ਦੇ ਬਾਰੇ ਕਹੀ ਗਈ ਹੈ, ਠੀਕ ਹੈ। ਯਾਦ ਰੱਖਣਾ, ਪੇਪਰ 'ਚ ਆ ਸਕਦਾ ਇਹ ਲਾਈਨ ਕਿਹਦੇ ਬਾਰੇ ਹੈ, ਕਿਉਂਕਿ ਇਹਨਾਂ ਦੇ ਨਿਬੰਧ ਬਾਰੇ ਕਿਹਾ ਜਾਂਦਾ ਸੀਗਾ। ਅਗਰ ਪੁੱਛਿਆ ਜਾਵੇਗਾ ਇਹ ਲਾਈਨ ਕਿਹਦੇ ਬਾਰੇ ਕਹੀ ਜਾਂਦੀ ਸੀ, ਇਹ ਤਾਂ ਪਤਾ ਲੱਗ ਗਿਆ ਕਿ principal teja singh ਬਾਰੇ ਕਹੀ ਜਾਂਦੀ ਸੀ। ਕਹੀ ਕਿਹਦੇ ਬਾਰੇ ਜਾਂਦੀ ਸੀਗੀ ਨਿਬੰਧ ਵਿੱਚ, ਕਿ ਇਹਨਾਂ ਦੇ ਨਿਬੰਧ ਇੱਦਾਂ ਦੇ ਸੀਗੇ, ਪੱਗ ਬੰਨ੍ਹਦਾ ਚਿਣ ਚਿਣ ਕੇ, ਗੱਲਾਂ ਕਰਦਾ ਪੁਣ ਪੁਣ ਕੇ। ਔਰ ਜਿਹੜਾ ਘਰ ਦਾ ਪਿਆਰ ਹੈ, ਇਹਨੂੰ ਅਸੀਂ ਥੋੜਾ ਜਿਹਾ ਡਿਟੇਲ ਵਿੱਚ ਅੱਗੇ ਨੈਕਸਟ ਵੀਡੀਓ ਵਿੱਚ ਕਵਰ ਕਰਾਂਗੇ। ਚਲੋ ਫਿਰ ਅੱਗੇ ਮੂਵ ਕਰੀਏ।
ਨੈਕਸਟ ਹੈ ਸਵੈ ਜੀਵਨੀ। ਅਗਰ ਸਵੈ ਜੀਵਨੀ ਦੀ ਗੱਲ ਕਰੀ ਜਾਵੇ, ਆਰਸੀ, ਜਿਹੜੀ ਆਰਸੀ ਹੈ ਕਦੋਂ ਆਈ ਸੀ? ਉੱਨੀ ਸੌ ਬਵੰਜਾ ਨੂੰ ਇਹਨਾਂ ਦੀ ਸਵੈ ਜੀਵਨੀ ਹੈ, ਇਹਨਾਂ ਦੀ ਸਵੈ ਜੀਵਨੀ ਜਿਹਦੇ ਵਿੱਚ ਆਪਣੇ ਬਾਰੇ ਲਿਖਿਆ ਹੈ। ਇਸ ਨੂੰ ਪੰਜਾਬੀ ਦੀ ਪਹਿਲੀ ਸਵੈ ਜੀਵਨੀ ਮੰਨਿਆ ਜਾਂਦਾ ਹੈ। ਪੇਪਰ 'ਚ ਇਸ ਤਰ੍ਹਾਂ ਵੀ ਕੁਐਸਚਨ ਘੁੰਮ ਕੇ ਆ ਸਕਦਾ, ਇਸ ਤਰ੍ਹਾਂ ਵੀ ਐਮਸੀਕਿਊਜ਼ ਪੁੱਛ ਸਕਦੇ ਹੈ, ਪੰਜਾਬੀ ਦੀ ਪਹਿਲੀ ਸਵੈ ਜੀਵਨੀ ਕਿਹੜੀ ਹੈ? ਤੁਸੀਂ ਯਾਦ ਰੱਖਣਾ ਆਰਸੀ, ਜਿਹੜੀ ਕਿਹਨੇ ਲਿਖੀ ਸੀਗੀ? principal teja singh ਜੀ ਨੇ ਲਿਖੀ ਸੀਗੀ। ਠੀਕ ਹੈ, ਕਿਸੇ ਵੀ ਤਰੀਕੇ ਨਾਲ ਇਹਨੂੰ ਘੁਮਾ ਕੇ ਪੁੱਛ ਸਕਦੇ ਆ। ਅਗਰ ਇਹਦੀ ਪਹਿਲੀ ਪੁਸਤਕ ਦੀ ਗੱਲ ਕੀਤੀ ਜਾਵੇ, ਅਗਰ ਇਹਦੀ ਪਹਿਲੀ ਪੁਸਤਕ ਦੀ ਗੱਲ ਕੀਤੀ ਜਾਵੇ, ਉਹ ਸੀਗੀ ਗੁਰੂ ਨਾਨਕ ਸਾਹਿਬ ਦਾ ਮਿਸ਼ਨ। ਇਹ ਇਹਨਾਂ ਦੀ ਪਹਿਲੀ ਪੁਸਤਕ ਸੀਗੀ ਜਿਹੜੀ ਉੱਨੀ ਸੌ ਚੌਦਾਂ, ਕਦੋਂ? ਉੱਨੀ ਸੌ ਚੌਦਾਂ ਵਿੱਚ ਲਿਖੀ ਗਈ ਸੀਗੀ। ਇਹ ਵੀ ਇੰਪੋਰਟੈਂਟ ਹੈ, ਤੁਸੀਂ ਇਹਨੂੰ ਵੀ ਨੋਟ ਕਰ ਸਕਦੇ ਹੋ। ਅੱਗੇ ਨੈਕਸਟ ਮੂਵ ਕਰਾਂਗੇ। ਨੈਕਸਟ ਹੈ ਮਸ਼ਹੂਰ ਨਿਬੰਧ। ਇਹਨਾਂ ਦੇ ਕਿਹੜੇ ਕਿਹੜੇ ਨਿਬੰਧ ਮਸ਼ਹੂਰ ਸਨ? ਅਗਰ ਨਿਬੰਧ ਮਸ਼ਹੂਰ ਦੀ ਗੱਲ ਕੀਤੀ ਜਾਵੇ, ਰੰਗਦੀਨ, ਠੀਕ ਹੈ, ਅਗਲੇ ਜ਼ਮਾਨੇ, ਪੇਪਰ 'ਚ ਕਿਸੇ ਦਾ ਵੀ ਨਾਮ ਲੈ ਕੇ ਪੁੱਛ ਸਕਦੇ ਆ ਕਿ ਕਿਹਦਾ ਸੀਗਾ, ਕਿਹਦਾ ਨਿਬੰਧ ਹੈ। ਠੀਕ ਹੈ, ਰੰਗਾਦੀਨ, ਅਗਲੇ ਜ਼ਮਾਨੇ, ਹੱਸਣਾ ਤੇ ਕੂਕਣਾ, ਮੇਰਾ ਵਿਆਹ, ਗੁਸਲਖਾਨਾ। ਇਹ ਕਾਫੀ ਵਾਰ ਪੇਪਰ ਦੇਖਣ ਨੂੰ ਮਿਲਦਾ, ਗੁਸਲਖਾਨਾ ਕਿਹਦਾ ਨਿਬੰਧ ਹੈ? ਵੇਲੀਆਂ ਗੱਲਾਂ, ਹਾਸ ਰਸ, ਗੁਰੂ ਨਾਨਕ ਦਾ ਦੇਸ਼ ਪਿਆਰ ਜਾਂ ਸਾਊਪੁਣਾ। ਇਹ ਸਾਰੇ ਹੀ ਨਿਬੰਧ ਕਿਹਦੇ ਹੈ? principal teja singh ਜੀ ਦੇ ਹੈ। ਇਹਨਾਂ ਦੇ ਨਿਬੰਧ ਬਾਰੇ ਕੀ ਕਿਹਾ ਜਾਂਦਾ ਸੀਗਾ? ਪੱਗ ਬੰਨ੍ਹਦਾ ਚਿਣ ਚਿਣ ਕੇ, ਗੱਲਾਂ ਕਰਦਾ ਪੁਣ ਪੁਣ ਕੇ। ਠੀਕ ਹੈ, ਇਹਨਾਂ ਨਿਬੰਧ ਇੰਨੇ ਅੱਛੇ ਸੀਗੇ, ਇਸ ਕਰਕੇ ਇਹ ਲਾਈਨ ਕਹੀ ਜਾਂਦੀ ਹੈ। ਠੀਕ ਹੈ ਬੱਚੇ, ਇਹ ਇੰਪੋਰਟੈਂਟ ਹੈ, ਪੇਪਰ 'ਚ ਇਸ ਤੋਂ ਬਾਅਦ ਕੁਝ ਨਹੀਂ ਆਏਗਾ। ਠੀਕ ਹੈ, ਅਗਰ ਨੈਕਸਟ ਗੱਲ ਕੀਤੀ ਜਾਵੇ ਸਨਮਾਨ, ਇਹਨਾਂ ਨੂੰ ਕਿੱਥੇ ਕਿੱਥੇ ਕੀ ਕੀ ਸਨਮਾਨ ਮਿਲੇ ਸੀਗੇ? ਇਹਨਾਂ ਨੂੰ ਸਭ ਤੋਂ ਪਹਿਲਾਂ ਉੱਨੀ ਸੌ ਇਕਵੰਜਾ ਵਿੱਚ ਸਭ ਤੋਂ ਪਹਿਲਾਂ ਪੈਪਸੂ ਨੂੰ ਪੈਪਸੂ ਤੋਂ ਸਨਮਾਨਿਤ ਹੋਏ ਸੀਗੇ। ਠੀਕ ਹੈ, ਪੈਪਸੂ ਸਰਕਾਰ ਨੇ ਇਹਨਾਂ ਨੂੰ ਸਨਮਾਨ ਕੀਤਾ ਸੀਗਾ। ਨੈਕਸਟ ਉੱਨੀ ਸੌ ਛਿਵੰਜਾ ਚ ਇਹਨਾਂ ਨੂੰ ਅਭਿਨੰਦਨ ਇਹਨਾਂ ਨੂੰ ਅਭਿਨੰਦਨ ਗ੍ਰੰਥ ਮਿਲਿਆ ਸੀਗਾ। ਠੀਕ ਹੈ, ਇਹ ਇਹਨਾਂ ਦੇ ਕੁਝ ਫੇਮਸ ਸਨਮਾਨ ਹੈ ਜਿਹੜੇ ਇਹਨਾਂ ਨੂੰ ਮਿਲੇ ਸੀਗੇ। ਠੀਕ ਹੈ, ਅਗਰ ਗੱਲ ਕੀਤੀ ਜਾਵੇਗੀ ਇਹਦੇ ਪਹਿਲਾ ਲੇਖ, ਅਗਰ ਪੇਪਰ 'ਚ ਪੁੱਛਿਆ ਜਾਵੇਗਾ ਇਹਨਾਂ ਦਾ ਪਹਿਲਾ ਲੇਖ ਕਿਹੜਾ ਹੈ, ਤੁਸੀਂ ਯਾਦ ਰੱਖਣਾ ਸ਼ਹਿਰ ਦਾ ਨਲਕਾ। ਇਹ ਇਹਨਾਂ ਦਾ ਪਹਿਲਾ ਲੇਖ ਹੈ ਸ਼ਹਿਰ ਦਾ ਨਲਕਾ, ਉੱਨੀ ਸੌ ਅੱਠ ਨੂੰ ਆਇਆ ਸੀਗਾ ਸ਼ਹਿਰ ਦਾ ਨਲਕਾ। ਇਹ ਬਹੁਤ ਹੀ ਇੰਪੋਰਟੈਂਟ ਹੈ, ਤੁਸੀਂ ਬਸ ਯਾਦ ਰੱਖਣਾ ਸ਼ਹਿਰ ਦਾ ਨਲਕਾ ਕੀ ਸੀਗਾ, ਇਹਨਾਂ ਦਾ ਪਹਿਲਾ ਲੇਖ ਸੀਗਾ ਜਿਹੜਾ ਉੱਨੀ ਸੌ ਅੱਠ ਵਿੱਚ ਆਇਆ ਸੀਗਾ।
ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਅੱਜ ਦੀ ਵੀਡੀਓ ਵਿੱਚ ਅਸੀਂ principal teja singh ਬਾਰੇ ਪੂਰੀ ਤਰ੍ਹਾਂ ਜਾਣ ਲਿਆ। ਅਗਰ ਕਿਸੇ ਬੱਚੇ ਨੂੰ ਡਾਊਟ ਹੈ, ਉਹ ਕਮੈਂਟ ਬਾਕਸ 'ਚ ਡਾਊਟ ਲਿਖ ਸਕਦਾ ਹੈ। ਵੀਡੀਓ ਅਗਰ ਅੱਛੀ ਲੱਗੀ ਹੋਏ, ਕਮੈਂਟ ਕਰਕੇ ਦੱਸਿਓ। ਨੈਕਸਟ ਵੀਡੀਓ ਅਸੀਂ ਘਰ ਦਾ ਪਿਆਰ, ਨੈਕਸਟ ਵੀਡੀਓ ਸਾਡੀ ਹੋਵੇਗੀ ਘਰ ਦਾ ਪਿਆਰ, ਜਿਹਦੇ ਵਿੱਚ ਅਸੀਂ ਐਮਸੀਕਿਊਜ਼ ਕਵਰ ਕਰਾਂਗੇ। ਗਿਆਰਾਂ ਐਮਸੀਕਿਊਜ਼ ਵਿੱਚ ਜਾਂ ਗਿਆਰਾਂ ਕੁਐਸਚਨ ਵਿੱਚ ਅਸੀਂ ਪੂਰਾ ਹੀ ਸਾਰ, ਘਰ ਦੇ ਪਿਆਰ ਦਾ ਜੋ ਵੀ ਸਾਰ ਨਿਕਲਦਾ ਹੈ, ਜੋ ਵੀ ਕਨਕਲੂਜਨ ਨਿਕਲਦਾ ਹੈ, ਉਹਨੂੰ ਅਸੀਂ ਗਿਆਰਾਂ ਕੁਐਸਚਨ 'ਚ ਕਨਵਰਟ ਕਰਕੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਅਗਲੀ ਵੀਡੀਓ ਵਿੱਚ। ਅਗਰ ਵੀਡੀਓ ਅੱਛੀ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ। Thank you so much.